ਪੰਜਾਹ ਸਾਲ ਦੀ ਉਮਰ ਦੇ ਵਿੱਚ ਮਿਲੀ ਨੌਕਰੀ। ਦੋਸਤੋ, ਤੁਸੀਂ ਸੁਣ ਕੇ ਆਖੋਗੇ ਵੀ ਇੰਨੀ ਤਾਂ ਉਮਰ ਅ, ਸੀਮਾ ਜਿਹੜੀ ਨਾ ਰਾਜ ਸਰਕਾਰ ਦੀ ਆ, ਨਾ ਸੈਂਟਰ ਸਰਕਾਰ ਦੀ ਆ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ ਦੋਸਤੋ, ਇੱਕ ਅੰਕੁਰ ਗੁਪਤਾ ਵਿਅਕਤੀ ਨਾਮ ਦੇ ਵਿਅਕਤੀ ਨੂੰ ਪੰਜਾਹ ਸਾਲ ਦੀ ਉਮਰ ਦੇ ਵਿੱਚ ਨੌਕਰੀ ਮਿਲੀ ਹੈ। ਪੂਰੀ ਜਾਣਕਾਰੀ ਲਈ ਤੁਸੀਂ ਧਿਆਨ ਨਾਲ ਸੁਣੋ। ਮਾਨਯੋਗ ਸੁਪਰੀਮ ਕੋਰਟ ਨੇ ਉਸ ਇਸ ਜੱਜਮੈਂਟ ਦੇ ਵਿੱਚ ਬਹੁਤ ਸਾਰੇ ਮੀਲ ਪੱਥਰ ਸਥਾਪਿਤ ਕੀਤੇ ਹੈ। ਲੈਂਡਮਾਰਕ ਜੱਜਮੈਂਟ ਹੈ, ਜਿਸ ਦੇ ਵਿੱਚ ਜਿਨ੍ਹਾਂ ਵਿਅਕਤੀਆਂ ਦੇ ਕੇਸ ਆਨਰੇਬਲ ਹਾਈ ਕੋਰਟ ਦੇ ਵਿੱਚ ਪੈਂਡਿੰਗ ਨੇ, ਇਹ ਕੇਸ ਉਹਨਾਂ ਦੇ ਕੇਸ ਨੂੰ ਵੀ ਪ੍ਰਭਾਵਿਤ ਕਰੇਗਾ। ਅੰਕੁਰ ਗੁਪਤਾ ਦਾ ਕੇਸ, ਅੰਕੁਰ ਗੁਪਤਾ ਵਰਸਸ ਯੂਨੀਅਨ ਆਫ ਇੰਡੀਆ। ਤੇ ਇਸ ਦੇ ਲਈ ਤੁਸੀਂ ਇਸ ਵੀਡੀਓ ਨੂੰ ਧਿਆਨ ਨਾਲ ਸੁਣੋ। ਦੋਸਤੋ, ਕੀ ਸੀ? ਅੰਕੁਰ ਗੁਪਤਾ ਸੀ ਜਿਹੜਾ ਉੱਨੀ ਸੌ ਪਚਾਨਵੇਂ ਦੇ ਵਿੱਚ ਇੰਡੀਅਨ ਪੋਸਟਲ ਡਿਪਾਰਟਮੈਂਟ ਦੇ ਵਿੱਚ ਪੋਸਟਲ ਅਸਿਸਟੈਂਟ ਦੇ ਤੌਰ ਤੇ ਚੁਣਿਆ ਜਾਂਦਾ। ਪੋਸਟਲ ਅਸਿਸਟੈਂਟ ਦੇ ਤੌਰ ਤੇ ਜੁਆਇਨ ਕਰਨ ਤੋਂ ਬਾਅਦ ਜਦੋਂ ਉਸਦੇ ਇੱਕ ਇਤਰਾਜ਼ ਲਾਇਆ ਜਾਂਦਾ ਹੈ ਵੀ ਤੁਹਾਡੀ ਜਿਹੜੀ ਪਲੱਸ ਟੂ ਹੈ ਤੁਸੀਂ ਪਾਸ ਕੀਤੀ ਹੋਈ, ਇਹ ਤੁਸੀਂ ਵੋਕੇਸ਼ਨਲ ਗਰੁੱਪ 'ਚ ਕੀਤੀ ਹੈ, ਵੋਕੇਸ਼ਨਲ ਵਾਲਾ ਵਿਅਕਤੀ ਸਾਡੇ ਡਿਪਾਰਟਮੈਂਟ ਦੇ ਵਿੱਚ ਜੌਬ ਨਹੀਂ ਕਰ ਸਕਦਾ। ਉਸ ਤੋਂ ਬਾਅਦ ਦੋਸਤੋ ਕੀ ਹੁੰਦਾ? ਜਦੋਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਂਦਾ ਹੈ ਤਾਂ ਉਹ ਇੱਕ ਕੈਟ ਨਾਮ ਦੀ ਟ੍ਰਿਬਿਊਨਲ ਹੈ, ਜਿਹਦੀ ਫੁੱਲ ਫਾਰਮ ਹੈ ਸੈਂਟਰਲ ਐਡਮਿਨਿਸਟ੍ਰੇਟਿਵ ਟ੍ਰਿਬਿਊਨਲ, ਜਿਹੜੀ ਕਿ ਇਸ ਤਰ੍ਹਾਂ ਦੇ ਸੈਂਟਰ ਦੇ ਡਿਪਾਰਟਮੈਂਟ ਦੇ ਮਸਲਿਆਂ ਨੂੰ ਸੁਣਦੀ ਹੈ। ਉਹਦੇ ਵਿੱਚ ਉਹ ਚਾਰਾਜੋਈ ਦੇ ਲਈ ਅੰਕੁਰ ਗੁਪਤਾ ਨਾਮ ਦਾ ਵਿਅਕਤੀ ਜਾਂਦਾ ਹੈ। ਉੱਥੇ ਸਰਕਾਰ ਅੜੀ ਰਹਿੰਦੀ ਹੈ ਤੇ ਉਸ ਨੂੰ ਜੁਆਇਨਿੰਗ ਦੇਣ ਤੋਂ ਉੱਥੇ ਵੀ ਇਨਕਾਰ ਕਰ ਦਿੰਦੀ ਹੈ ਤੇ ਸਰਕਾਰ ਆਪਣੇ ਫੈਸਲੇ ਦੇ ਬਾਜ਼ਿੱਦ ਰਹਿੰਦੀ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਹੀ ਚੱਲਦਾ, ਇੱਕ ਕੋਰਟ ਇੱਕ ਕੋਰਟ, ਫਿਰ ਦੂਸਰੀ ਕੋਰਟ, ਇਸ ਤਰ੍ਹਾਂ ਕਰਦੇ ਕਰਦੇ ਮਾਮਲਾ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਪਹੁੰਚ ਗਿਆ। ਜਦੋਂ ਮਾਮਲਾ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਪਹੁੰਚਿਆ ਤਾਂ ਬੜਾ ਹੀ ਸੁਪਰੀਮ ਕੋਰਟ ਦੇ ਜੱਜ ਜੀ ਨੇ ਵੀ ਸ- ਸਰਕਾਰ ਨੂੰ ਝਾੜ ਲਗਾਈ ਤੇ ਇਸ ਤੋਂ ਬਾਅਦ ਹੁਣ ਅੰਕੁਰ ਗੁਪਤਾ ਨੂੰ ਪੰਜਾਹ ਸਾਲ ਦੀ ਉਮਰ ਦੇ ਵਿੱਚ ਸਰਕਾਰ ਅਦਾਲਤ ਦੇ ਹੁਕਮਾਂ ਦੇ ਮੁਤਾਬਕ ਨੌਕਰੀ ਦੇਣ ਦਾ ਹੁਕਮ ਕਰ ਦਿੱਤਾ ਗਿਆ। ਹੁਣ ਦੋਸਤੋ, ਇੱਥੇ ਜਿਹੜੀ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ ਗੱਲ ਕਹੀ ਸੀ, ਇਹ ਬਾਕੀ ਕੇਸਾਂ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰੇਗਾ, ਮੈਂ ਤੁਹਾਨੂੰ ਅੱਗੇ ਹੁਣ ਇਹ ਦੱਸਾਂਗਾ। ਇਸ ਦੇ ਵਿੱਚ ਦੋਸਤੋ ਤਿੰਨ ਚਾਰ ਡਿਸੀਜਨ ਆ ਜਾਂਦੇ ਆ। ਜਦੋਂ ਇੱਕ ਫੈਸਲਾ ਹੁੰਦਾ ਹੈ, ਕੋਈ ਵੀ Honourable Supreme Court of India ਦਾ ਹੋਵੇ ਜਾਂ Honourable High Court of Punjab and Haryana ਜਾਂ ਕਿਸੇ ਹੋਰ ਸਟੇਟ ਦੇ ਆਨਰੇਬਲ ਹਾਈ ਕੋਰਟ ਦਾ ਫੈਸਲਾ ਹੋਵੇ, ਉਹ ਬਹੁਤ ਸਾਰੇ ਹੋਰ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰ ਦਿੰਦਾ ਹੈ। ਦੋਸਤੋ, ਉਸ ਤੋਂ ਬਾਅਦ ਇਸ ਦੇ ਵਿੱਚ ਇੱਕ ਤਾਂ ਜਿਹੜਾ ਅੰਕੁਰ ਗੁਪਤਾ ਨੂੰ ਪੰਜਾਹ ਸਾਲ ਦੀ ਉਮਰ ਦੇ ਵਿੱਚ ਰੱਖਣਾ ਹੈ ਜੌਬ ਦੇ ਉੱਤੇ, ਉਸ ਦੇ ਪ੍ਰੋਬੇਸ਼ਨ ਪੀਰੀਅਡ ਤੋਂ ਉਸ ਨੂੰ ਛੋਟ ਨਹੀਂ ਦਿੱਤੀ ਗਈ। ਉਹ ਉਸ ਤਰ੍ਹਾਂ ਹੀ ਦੋ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਪਾਸ ਕਰੇਗਾ। ਪ੍ਰੋਬੇਸ਼ਨ ਪਾਸ ਪੀਰੀਅਡ ਪਾਸ ਜੇ ਤਸੱਲੀ ਬਖਸ਼ ਰਹਿੰਦਾ, ਤਸੱਲੀ ਬਖਸ਼ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਕੰਮ ਰਹਿੰਦਾ ਉਹਦਾ, ਤਾਂ ਉਸ ਦੀ ਜਿਹੜੀ ਅੱਗੇ ਜੋਬ ਹੈ ਕੰਟੀਨਿਊ ਰਹੂਗੀ। ਦੂਜਾ ਦੋਸਤੋ, ਇਹਦੇ ਵਿੱਚ ਇੱਕ ਵੱਡਾ ਫੈਸਲਾ ਹੋ ਰਿਹਾ ਹੈ ਵੀ ਉਸ ਨੂੰ ਕੋਈ ਵੀ ਪਿਛਲਾ ਬਕਾਇਆ ਤੇ ਸੀਨੀਅਰਟੀ ਨਹੀਂ ਦਿੱਤੀ। ਇਹ ਇਹ ਚੀਜ਼ ਹੋਰ ਆ ਕਿ ਸਾਨੂੰ ਵੀ ਪ੍ਰਭਾਵਿਤ ਕਰੇਗੀ। ਹੁਣ ਕਈ ਇਸ ਤੋਂ ਪਹਿਲਾਂ ਕਈ ਜੱਜਮੈਂਟਸ ਦੇ ਵਿੱਚ ਪਿਛਲਾ ਬਕਾਇਆ ਸੀਨੀਅਰਟੀ ਮਿਲੀ ਸੀ, ਤਾਂ ਇਸ ਕੇਸ ਦੇ ਵਿੱਚ Honourable Supreme Court of India ਨੇ ਕਹਿਤਾ ਵੀ ਜੋ ਵਿਅਕਤੀ, ਇਸ ਵਿਅਕਤੀ ਨੂੰ ਨਾ ਤਾਂ ਸੀਨੀਅਰਟੀ ਦਿੱਤੀ ਜਾਏਗੀ, ਨਾ ਪਿਛਲਾ ਬਕਾਇਆ ਦਿੱਤਾ ਜਾਏਗਾ, ਸਿਰਫ ਨੌਕਰੀ ਦਿੱਤੀ ਜਾਊ ਅਤੇ ਇਸ ਨੂੰ ਉਸੇ ਤਰ੍ਹਾਂ ਹੀ ਰਿਟਾਇਰ ਕੀਤਾ ਜਾਊ ਅਤੇ ਉਨੀ ਉਮਰ ਦੇ ਵਿੱਚ ਰਿਟਾਇਰ ਕੀਤਾ ਜਾਊਗਾ। ਅਤੇ ਇਹ ਜੱਜਮੈਂਟ ਬੜੀ ਲੈਂਡਮਾਰਕ ਸਾਬਤ ਹੋਈ ਹੈ। ਇਸ ਦੇ ਨਾਲ ਦੂਜੇ ਕੇਸ ਤੇ ਪ੍ਰਭਾਵ ਪਵੇਗਾ। ਅੰਕੁਰ ਗੁਪਤਾ ਨੂੰ ਪੰਜਾਹ ਸਾਲ ਦੇ ਉਮਰ ਦੇ ਵਿੱਚ ਨੌਕਰੀ ਮਿਲਣਾ ਸਾਡੇ ਇੱਕ ਸਿਸਟਮ ਨੂੰ, ਨਾ ਕੇਵਲ ਜੁਡੀਸ਼ੀਅਲ ਸਿਸਟਮ ਨੂੰ, ਐਡਮਿਨਿਸਟ੍ਰੇਟਿਵ ਸਿਸਟਮ ਨੂੰ ਵੀ ਇਹ ਸਾਬਤ ਕਰਦਾ ਹੈ ਵੀ ਇੱਥੇ ਬਹੁਤ ਸਾਰਾ ਸੁਧਾਰ ਦੀ ਲੋੜ ਹੈ, ਐਡਮਿਨਿਸਟ੍ਰੇਟਿਵ ਸਿਸਟਮ ਨੂੰ ਬਦਲਣ ਦੀ ਲੋੜ ਹੈ। ਧੰਨਵਾਦ ਦੋਸਤੋ, ਇਹੋ ਜਿਹੇ ਹੋਰ ਵੀਡੀਓ ਸੁਣਨ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ।